ਜੀ, ਅੱਜ ਮੀਟਿੰਗ ਦਾ ਬਾਈਕਾਟ ਕੀਤਾ ਹੈ ਤੇ ਆਖਰ ਕਾਰਨ ਕੀ ਰਿਹਾ ਹੈ? ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਮੁੱਦੇ ਚੱਕੇ ਜਾ ਰਹੇ ਨੇ ਤੇ ਅੱਜ ਬਾਈਕਾਟ ਕੀਤਾ ਗਿਆ ਤੇ ਅੰਦਰ ਜਿਹੜੀ ਇਹ ਗਲਤ ਸ਼ਬਦਾਵਲੀ ਵੀ ਕਿਸੇ ਵੱਲੋਂ ਵਰਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਹੈ, ਅਸੀਂ ਬਾਈਕਾਟ ਕਰਿਆ ਹਾਊਸ ਦਾ, ਉਹ ਤੁਸੀਂ ਲੋਕਾਂ ਤੱਕ, ਸਾਡੇ ਸ਼ਹਿਰ ਵਾਸੀਆਂ ਤੱਕ, ਇਲਾਕੇ ਤੱਕ ਪਹੁੰਚਾਉਂਗੇ। ਜਿਹੜਾ ਅਸੀਂ ਬਾਈਕਾਟ ਕਰਿਆ, ਇਸ ਕਰਕੇ ਕਰਿਆ ਕਿ ਸਾਡਾ ਸ਼ਹਿਰ ਪਹਿਲਾਂ ਹੀ ਜਿੱਦਣ ਦੀ ਸੀਵਰੇਜ ਪਈ ਹੈ, ਦੋ ਸੌ ਕਰੋੜ ਰੁਪਏ ਇਹਦੇ ਬਾਅਦ ਲਗਭਗ ਲੱਗ ਚੁੱਕਿਆ ਹੈ, ਬੰਦ ਹੀ ਬੰਦ ਪਈ ਹੈ। ਅੱਜ ਚਾਹੇ ਤੁਸੀਂ ਵਾਰਡ ਨੰਬਰ ਛੇ ਲੈ ਲਓ, ਚਾਹੇ ਤੁਸੀਂ ਸਿਸਵਾਂ ਰੋਡ ਲੈ ਲਓ, ਚਾਹੇ ਤੁਸੀਂ ਨਗਰ ਖੇੜਾ ਧਰਮਸ਼ਾਲਾ ਲੈ ਲਓ, ਚਾਹੇ ਤੁਸੀਂ ਸਬਜ਼ੀ ਮੰਡੀ ਚੌਂਕ ਤੇ ਬਾਜ਼ਾਰ ਲੈ ਲਓ, ਲੋਕਾਂ ਦਾ ਹਰ ਸਾਲ ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਸ਼ਹਿਰ ਮਾ, ਪਰ ਸੀਵਰੇਜ ਦਾ ਸੁਚਾਰੂ ਰੂਪ ਤੇ ਨਹੀਂ ਚੱਲਦੀ ਔਰ ਨਾ ਹੀ ਇਹ ਚੱਲਣੀ ਹੈ। ਕਿਉਂਕਿ ਹੁਣ ਇੱਕ ਨਵੇਂ ਅੱਜ ਮੁੱਦਾ ਆ ਗਿਆ ਇੱਕ ਕਰੋੜ ਪਚਾਨਵੇਂ ਲੱਖ ਦਾ, ਲਗਭਗ ਦੋ ਕਰੋੜ ਦਾ ਮੁੱਦਾ। ਪਟਿਆਲੇ ਦੀ ਜਿਹੜੀ ਨਗਰ ਕਲੋਨੀ ਮੈਨੇਜਰ ਹੈ, ਉਹਨਾਂ ਦੇ ਜ਼ੋਰ ਗੈਲ ਨਗਰ ਕੌਂਸਲ ਦੇ ਪ੍ਰਧਾਨ ਨੂੰ ਔਰ ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ ਦੇ ਸਾਥੀਆਂ ਨੂੰ ਕੰਪੈਲ ਕਰਕੇ ਉਹਦਾ ਸਾਰਾ ਪਾਣੀ ਇਕੱਠਾ ਕਰਕੇ ਜੋ ਪਟਿਆਲੇ ਦੇ ਵਿੱਚ ਇੱਕ ਐਸ ਟੀ ਪੀ ਪਲਾਂਟ ਲੱਗਿਆ ਤਾ, ਉਹਦਾ ਪਾਣੀ ਜਿਹੜਾ ਹੈ ਟ੍ਰੀਟਮੈਂਟ ਦੇ ਬਾਅਦ ਖੇਤਾਂ ਨੂੰ ਦੇਣਾ ਹੁੰਦਾ, ਉਹ ਪਾਣੀ ਫਿਰ ਦੁਬਾਰਾ ਵਾਰਡ ਨੰਬਰ ਬਾਰਾਂ ਦੇ ਵਿੱਚ ਉਹਦੀ ਸੀਵਰੇਜ ਦੇ ਵਿੱਚ ਗੇਰਨ ਜਾ ਰਹੇ ਹੈ। ਅਸੀਂ ਨਗਰ ਕੌਂਸਲ ਦੇ ਜਿਹੜੇ ਅਸੀਂ ਐਮ ਸੀ ਹੈ, ਬਹਾਦਰ ਸਿੰਘ ਐਮ ਸੀ ਓਕੇ, ਭਾਰਤ ਭੂਸ਼ਣ ਜੀ ਔਰ ਨੰਦੀਪਾਲ ਬੰਸਲ, ਮੈਂ ਤੇ ਭਾਵਨਾ ਸ਼ਰਮਾ ਜੀ, ਅਸੀਂ ਚਾਰਾਂ ਨੇ ਉਹਦਾ ਬਾਈਕਾਟ ਕਰਿਆ। ਜਦ ਉੱਥੇ ਉਹਦਾ ਬਾਈਕਾਟ ਅਸੀਂ ਪੁੱਛਣ ਲੱਗੇ ਵੀ ਮਾਸਟਰ ਪਲਾਨ ਕੀ ਹੈ ਇਹਦਾ, ਇਹ ਪਾਣੀ ਵਾਰਡ ਨੰਬਰ ਬਾਰਾਂ ਦੇ ਵਿੱਚ ਜਾਊਗਾ। ਵਾਰਡ ਨੰਬਰ ਬਾਰਾਂ ਦੇ ਪਹਿਲਾਂ ਅਸੀਂ ਸੀ ਬੀ ਆਈ ਤੇ ਜਾਂਚ ਕਰਾਈ ਹੋਈ ਹੈ, ਉਹਦੇ ਵਿੱਚ ਘਪਲੇਬਾਜ਼ੀ ਹੈ ਔਰ ਸਾਰੀ ਪਾਈਪਾਂ ਬਲੋਕੇਜ ਹੈ। ਉਹਦਾ ਕੁਝ ਏਰੀਆ ਬਾਬਾ ਝਾੜ ਵਾਲੇ ਦਾ ਏਰੀਆ, ਮੋਰਿੰਡੇ ਰੋਡ ਦਾ ਏਰੀਆ, ਉਹ ਸਾਰਾ ਹੀ ਪਾਣੀ ਦੇ ਵਿੱਚ ਅੱਜ ਵੀ ਡੁੱਬਿਆ ਹੈ। ਅੱਜ ਤੇ ਤਿੰਨ ਸਾਲ ਤੇ ਡੁੱਬਿਆ ਹੋਇਆ, ਜਿੱਦਾਂ ਦੇ ਪ੍ਰਧਾਨ ਜੀ ਬੈਠੇ ਆ ਉਦੋਂ ਦਾ ਪਾਣੀ ਕੰਨੀ ਧਿਆਨ ਹੀ ਨਹੀਂ ਹੈ। ਔਰ ਜੇ ਉਹ ਪਾਣੀ ਫੇਰ ਦੁਬਾਰਾ ਗੇਰਦੇ, ਵਾਰਡ ਨੰਬਰ ਬਾਰਾਂ ਟੋਟਲ ਡੁੱਬ ਜੂਗਾ ਔਰ ਨਵੀਂ ਆਬਾਦੀ ਹੈ ਉੱਥੇ, ਸਾਰੇ ਲੋਕ ਪਰੇਸ਼ਾਨ ਹੈ, ਤੁਸੀਂ ਜਾ ਕੇ ਦੇਖ ਵੀ ਸਕਦੇ ਆ। ਇਸ ਤਰ੍ਹਾਂ ਹੀ ਸਾਡੇ ਵਾਰਡ ਨੰਬਰ ਛੇ ਸਿਸਵਾਂ ਰੋਡ ਤੇ, ਵਾਰਡ ਨੰਬਰ ਛੇ ਮਾਡਲ ਟਾਊਨ ਦੇ ਵਿੱਚ ਔਰ ਨਗਰ ਖੇੜਾ ਧਰਮਸ਼ਾਲਾ ਜਿਹੜਾ ਕਿ ਹਿੰਦੂ ਧਰਮ ਦਾ ਇੱਕ ਬਹੁਤ ਬੜਾ ਮੰਦਿਰ ਉੱਥੇ, ਉਸ ਮੰਦਿਰ ਨੂੰ ਇਗਨੋਰ ਕਰਿਆ ਗਿਆ। ਉੱਥੇ ਦੇ ਐਮਸੀ ਨੇ ਬਾਰ-ਬਾਰ ਬਾਰ-ਬਾਰ ਕੰਪੈਲ ਕਰਦਾ ਵੀ ਇਹ ਮੰਦਿਰ ਦਾ ਪਾਣੀ ਜਿਹੜਾ ਇੱਥੇ ਖੜਦਾ, ਜਨਮ ਅਸ਼ਟਮੀ, ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੋਣੀ ਆ ਹੁਣ, ਉੱਥੇ ਗੋਡੇ ਗੋਡੇ ਪਾਣੀ ਚੱਲਦਾ, ਉਹਦੇ ਕੰਨੀ ਕੋਈ ਧਿਆਨ ਨਹੀਂ ਹੈ। ਪਿੰਡਾਂ ਦਾ ਪਾਣੀ ਲੈ ਕੇ ਸ਼ਹਿਰ ਦੇ ਸੀਵਰੇਜ ਮਾ ਗੇਰ ਦੋ, ਸੀਵਰੇਜ ਪਹਿਲਾਂ ਹੀ ਬੰਦ ਹੈ ਔਰ ਟ੍ਰੀਟਮੈਂਟ ਪਲਾਂਟ ਦੇ ਵਿੱਚ ਜਿਹੜਾ ਟ੍ਰੀਟ ਕਰਿਆ ਹੋਇਆ ਪਾਣੀ ਉਹ ਦੁਬਾਰਾ ਨਹੀਂ ਗੇਰ ਸਕਦੇ ਲਾ ਦੇ ਵਿੱਚ। ਔਰ ਦੂਸਰੀ ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਵਿੱਚ ਨੌ ਐਮਸੀ ਅਸੀਂ ਹੈ, ਨੌ ਜਾਂ ਦਸ ਐਮਸੀ ਥੇ ਟੋਟਲ, ਚਾਰ ਅਸੀਂ ਬਾਈਕਾਟ ਕਰਿਆ, ਛੇ ਐਮਸੀ ਕੋਈ ਮਤਾ ਪਾਸ ਨਹੀਂ ਕਰ ਸਕਦੇ, ਨਾ ਇਹ ਕਾਨੂੰਨ ਹੈ। ਇਹ ਜਿਹੜੇ ਪ੍ਰਧਾਨ ਜੀ ਹੈ ਏਜੰਡਾ ਜਦ ਭੇਜਦੇ ਆ, ਉਹਦੇ ਉੱਪਰ ਸਧਾਰਨ ਮੀਟਿੰਗ ਲਿਖਾ ਦਿੰਦੇ ਆ।
ਕਿਉਂਕਿ ਇਹਨਾਂ ਨੂੰ ਨਗਰ ਕੌਂਸਲ ਦੇ ਅਫਸਰ ਮਿਲੀ ਭੁਗਤੀ ਗੱਲ ਦੱਸ ਦਿੰਦੇ ਵੀ ਸਧਾਰਨ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਕਰ ਸਕਦੇ ਆਪਾਂ, ਆਪਣੀ ਮਰਜ਼ੀ ਕਰ ਸਕਦੇ, ਤੁਸੀਂ ਦੋ ਬੰਦੇ ਵੀ ਜੋ ਮਰਜ਼ੀ ਕਰ ਲਓ। ਇਹਦਾ ਮਤਲਬ ਤਾਂ ਇਹ ਹੈ ਗੁੰਡਾਗਰਦੀ। ਇੱਕ ਜਿਹੜੀ ਸ਼ਬਦਾਵਲੀ ਹੈ, ਪ੍ਰਧਾਨ ਜੀ ਨੇ ਮੇਰੀ ਗੱਲ ਵੀ ਬਦਤਮੀਜ਼ੀ ਇੱਕ ਵਾਰ ਕਰੀ, ਅਸੀਂ ਸਹਿ ਗਏ। ਫਿਰ ਸਾਡੇ ਐਮਸੀ ਹੋਰ ਵੀ ਹੈ, ਉਹਨਾਂ ਗੱਲ ਵੀ ਕਰੀ। ਅੱਜ ਇੱਕ ਹਾਊਸ ਦੇ ਵਿੱਚ ਸ਼ਹਿਰ ਦੇ ਦੋ ਵਾਰ ਐਮਸੀ ਬਣ ਚੁੱਕੇ ਬਹਾਦਰ ਸਿੰਘ ਓਕੇ ਗੱਲ ਪ੍ਰਧਾਨ ਜੀ ਨੇ ਬਹੁਤ ਘਟੀਆ ਸ਼ਬਦਾਵਲੀ ਕਰਕੇ ਹਾਊਸ ਦੇ ਵਿੱਚ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੀ। ਪਰ ਪ੍ਰਧਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਪ੍ਰਧਾਨ ਜੀ ਪ੍ਰਧਾਨ ਬਣੇ ਤੁਸੀਂ ਐਮਸੀ ਦੇ ਬਾਅਦ, ਸਾਰੇ ਅਸੀਂ ਐਮਸੀ ਹੈ, ਤੁਸੀਂ ਵੀ ਇੱਕ ਐਮਸੀ ਹੋ, ਪਰ ਆਪਣੀ ਜ਼ੁਬਾਨ ਦੇ ਵਿੱਚ ਮਿਠਾਸ ਲਿਆਓ, ਨਾ ਕਿ ਲੋਕਾਂ ਨੂੰ ਤੁਸੀਂ ਡਰਾ ਧਮਕਾ ਕੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਕਰੋ। ਸ਼ਹਿਰ ਦੇ ਵਿੱਚ ਜਿਹੜੀ ਤੁਸੀਂ ਇਹ ਸ਼ਬਦਾਵਲੀ ਬੋਲ ਕੇ ਐਮਸੀ ਨੂੰ ਡਰਾਉਂਦੇ ਆ ਔਰ ਗਲਤ ਮਤੇ ਪਾਸ ਕਰਾਉਂਗੇ ਤਾਂ ਅਸੀਂ ਨਹੀਂ ਹੋਣ ਦੇਣੇ, ਚਾਹੇ ਸਾਡੀ ਜਾਨ ਚਲ ਜਾਵੇ। ਅਸੀਂ ਸ਼ਹਿਰ ਵਾਸਤੇ ਹੈ, ਸ਼ਹਿਰ ਵਾਸਤੇ ਰਹੋਗੇ ਔਰ ਸ਼ਹਿਰ ਦੇ ਕੰਮ ਕਰਨੇ ਵਾਸਤੇ ਹਰ ਟਾਈਮ ਤਿਆਰ ਹੋਵਾਂਗੇ। ਧੰਨਵਾਦ।